ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ 'ਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖ ਸਕਦੇ ਹੋ ਦੋਸਤੋ, ਕਾਲੂ ਆਪਣਾ ਚੱਟ ਰਿਹਾ ਨਮਕ ਤੇ ਹੁਣ ਗਰਮੀਆਂ ਆ ਗਈਆਂ, ਨਮਕ ਜ਼ਰੂਰ ਰੱਖਿਆ ਕਰੋ ਖੁਰਲੀਆਂ ਦੇ ਵਿੱਚ। ਤੇ ਆਵਾਜ਼ ਥੋੜੀ ਬਦਲੀ ਬਦਲੀ ਲੱਗੂ ਤੁਹਾਨੂੰ, ਗਲਾ ਖਰਾਬ ਹੋਇਆ ਪਿਆ ਮੇਰਾ ਤੇ ਤਾਂਹੀਓ ਦੋ ਤਿੰਨ ਦਿਨ ਹੋ ਗਏ ਕੋਈ ਵੀਡੀਓ ਨਹੀਂ ਅਪਲੋਡ ਕਰੀ। ਅੱਜ ਥੋੜਾ ਗਲਾ ਠੀਕ ਸੀਗਾ ਤੇ ਅੱਜ ਆਪਾਂ ਇੱਕ ਛੋਟਾ ਜਿਹਾ ਬਲੌਗ ਬਣਾ ਕੇ ਪਾਵਾਂਗੇ, ਦਿਖਾ ਦੱਸਦੇ ਹਾਂ ਤੁਹਾਨੂੰ ਇੱਕ ਦੋ ਗੱਲਾਂ, ਠੀਕ ਆ। ਤੇ ਜਿਵੇਂ ਦੇਖ ਰਹੇ ਹੋ ਤੁਸੀਂ, ਇਹ ਬੱਕਰੇ ਕੋਲੇ ਆਪਣੇ ਕੋਲੇ ਨਮਕ ਪਿਆ, ਦੇਖ ਲਓ, ਇਹ ਇਹਨੂੰ ਵੀ ਖਾਈ ਜਾਂਦਾ। ਇਹ ਚਿੱਟਾ ਲੂਣ ਆ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਨਾਲ ਇੱਕ ਇਹਦੇ ਹੋਰ ਲੂਣ ਆ, ਉਹਦੇ ਵਿੱਚ ਕਾਫੀ ਮੰਨ ਲਓ ਵੀ ਸਾਲਟ ਹੁੰਦੇ ਆ, ਯਾਨੀ ਕਿ ਕਹਿਣ ਦਾ ਭਾਵ ਨੂਣ ਦੇ ਤੱਤ ਵੀ ਆ ਉਹਦੇ 'ਚ, ਕਾਫੀ ਮਿਨਰਲ ਵੀ ਹੈਗੇ ਉਹਦੇ ਵਿੱਚ। ਉਹ ਅਲੱਗ ਤੋਂ ਆਉਂਦਾ ਇੱਕ, ਇਹ ਤਕਰੀਬਨ ਇੱਕ ਕਿਲੋ ਦਾ ਆਉਂਦਾ। ਇਹਨੂੰ ਵੀ ਖਾਂਦੇ ਆ ਥੋੜਾ ਬਹੁਤਾ। ਵੇਖੋ ਟੋਏ ਪਾਏ ਪਏ ਆ ਤੇ ਲੱਗਿਆ ਹੋਇਆ ਕਾਲੂ ਇਕੱਲੇ ਹੀ। ਇਹ ਬੱਚੇ ਫਿਰਦੇ ਆ ਇੱਧਰ ਆਪਣੇ, ਇਹ ਪੱਠਾਂ ਬੱਕਰੇ ਜਿਹੜੇ ਘਰੇ ਰੱਖੇ ਹੋਏ ਆਪਣੇ ਤਿੰਨ ਚਾਰ ਬੱਚੇ, ਠੀਕ ਆ। ਤੇ ਬੱਚੇ ਚੂਚੇ ਫਿਰਦੇ ਆਪਣੇ ਛੋਟੇ। ਅੱਜ ਕੱਲ੍ਹ ਆਪਾਂ ਚੂਚੇ ਜ਼ਰੂਰ ਲੈ ਕੇ ਆਉਣੇ ਹੁੰਦੇ ਹਾਂ, ਮਹੀਨਾ ਹੋ ਗਿਆ ਇਹਨਾਂ ਨੂੰ ਲਿਆਂਦਿਆਂ ਨੂੰ। ਤੇ ਸਾਰੇ ਫਾਰਮ ਦੇ ਵਿੱਚ ਥੱਲੇ ਜੋ ਵੀ ਕੋਈ ਜੀਆ ਜੰਤ ਹੁੰਦਾ ਬਰੀਕ, ਉਹਨੂੰ ਸਾਰਿਆਂ ਨੂੰ ਚੁੱਕ ਲੈਂਦੇ ਆ। ਕੋਈ ਜੂੰ, ਚਿੱਚੜ, ਪਿੱਸੂ, ਇਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਫਾਰਮ ਦੇ ਵਿੱਚ, ਉਹ ਸਾਰੀ ਦਾ ਸਫਾਇਆ ਕਰ ਦਿੰਦੇ ਆ। ਦੇਖ ਸਕਦੇ ਹੋ ਤੁਸੀਂ ਇਹ ਤੇ ਦੇਸੀ ਹੈਗੇ ਆ ਬੱਚੇ ਇਹ ਆਪਣੇ, ਠੀਕ ਆ। ਇਹ ਹਰ ਸਾਲ ਲੈ ਕੇ ਆਉਣੇ ਆਪਾਂ ਅਪ੍ਰੈਲ ਦੇ ਵਿੱਚ ਤੇ ਉਸ ਤੋਂ ਬਾਅਦ ਠੰਡ ਤੱਕ ਵਧੀਆ ਚੱਲ ਜਾਂਦੇ ਆ। ਮਣੀ ਕਹਿਣ ਦਾ ਭਾਵ ਆਂਡੇ ਉਂਡੇ ਦੇ ਦਿੰਦੇ, ਨਾਲੇ ਤਾਂ ਆਂਡੇ ਵਿਕ ਜਾਂਦੇ ਆ, ਨਾਲੇ ਖਾ ਖੂ ਲੈਂਦੇ ਆ ਆਂਡੇ ਜਵਾਕ। ਤੇ ਆਹ ਵੇਖ ਲਓ ਕਿਵੇਂ ਇਹਨਾਂ ਨੇ ਇੱਥੋਂ ਜਗ੍ਹਾ ਨੂੰ ਸਾਰੀ ਨੂੰ ਫਰੋਲਿਆ ਹੋਇਆ। ਥੱਲੇ ਜੋ ਵੀ ਬੈਕਟੀਰੀਆ, ਕੀਟਾਣੂ ਵਗੈਰਾ ਹੁੰਦੇ ਆ, ਸਾਰੇ ਸਾਫ਼ ਕਰ ਦਿੰਦੇ ਆ ਇਹ। ਤੇ ਕੋਈ ਅਲੱਗ ਤੋਂ ਇਹਨਾਂ ਨੂੰ ਫੀਡ ਸਪਲੀਮੈਂਟ ਦੇਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜੋ ਬੱਕਰੀਆਂ ਨੂੰ ਦਾਣਾ ਫੱਕਾ ਪਾਉਣੇ ਆ, ਕੁਛ ਨਾ ਕੁਛ ਹੋਰ ਡੁੱਲ ਜਾਂਦਾ ਹੈਗਾ, ਉਹ ਛਕ ਲੈਂਦੇ ਆ ਇਹ। ਤੇ ਕੁਛ ਹੈ ਜੋ ਕਈ ਵਾਰੀ ਕੋਈ ਜਾਨਵਰ ਵੱਧ ਖਾ ਜਾਂਦਾ ਤਾਂ ਉਹ ਮੀਂਗਣਾ ਰਾਹੀਂ ਵੇਸਟੇਜ ਨਿਕਲਦੀ ਹੈ, ਤਾਂ ਮੀਂਗਣਾ ਫਰੋਲ ਕੇ ਉਹਦੇ ਚੋਂ ਇਹ ਆਪਦਾ ਸਾਰਾ ਜੋ ਵੀ ਇਹਨਾਂ ਦੇ ਸਰੀਰ ਨੂੰ ਚਾਹੀਦੇ ਆ ਖਾਣਾ ਪਾਣੀ, ਉਹ ਸਾਰਾ ਇੱਦਾਂ ਹੀ ਆਪਦਾ ਇਹ ਪੂਰਾ ਕਰ ਲੈਂਦੇ ਆ, ਠੀਕ ਆ। ਤੇ ਹੁਣ ਵਧੀਆ ਥੋੜ੍ਹਾ ਜਿਹਾ ਮੌਸਮ ਗਰਮੀ ਦਾ ਖੁਸ਼ਕ ਆ ਤੇ ਥੱਲੇ ਵੀ ਸੁੱਕਾ ਰਹਿੰਦੀ ਆ ਜਗ੍ਹਾ। ਤੇ ਬੱਕਰੀਆਂ ਸਾਰੀਆਂ ਆਪਣੀਆਂ ਹੁਣ ਤਕਰੀਬਨ ਬੱਚੇ ਦੇ ਚੁੱਕੀਆਂ ਤੇ ਆਹ ਬੱਕਰੀ ਸੂਈ ਆਪਣੀ ਹੁਣ ਲਾਲ ਸਾਹਮਣੇ ਖੜੀ ਏ। ਤਿੰਨ ਚਾਰ ਦਿਨ ਹੋ ਗਏ ਨੇ ਸੂਈ ਨੂੰ, ਤਿੰਨ ਬੱਚੇ ਤੇ ਹੁਣ ਬੱਚੇ ਵੀ ਦਿਖਾਉਣੇ ਆਪਾਂ। ਤੇ ਕਾਲੂ ਆਪਣਾ ਬਰੀਡਿੰਗ ਲਈ ਬਿਲਕੁਲ ਤਿਆਰ ਆ ਤੇ ਹੁਣ ਇਸ ਤੋਂ ਆਪਾਂ ਬੱਕਰੀਆਂ ਕ੍ਰਾਸ ਕਰਵਾਵਾਂਗੇ।
ਅੱਜ ਤੁਹਾਨੂੰ ਬੱਚੇ ਦਿਖਾਉਣੇ ਆਪਾਂ ਜਿਹੜੇ ਨਵੇਂ ਆਏ ਆਪਣੇ ਕੋਲੇ ਮਹਿਮਾਨ। ਇਹ ਕੁਝ ਬੱਕਰੀਆਂ ਆਪਣੀਆਂ ਬਾਹਰ ਖਾ ਰਹੀਆਂ, ਬੱਚੇ ਵਗੈਰਾ। ਇੱਧਰ ਦੋ ਬੱਕਰੀਆਂ ਹੋ ਬੈਠੀਆਂ ਆਪਣੀਆਂ, ਠੀਕ ਹੈ ਜੀ। ਤੇ ਕੁਛ ਆ ਪੱਠਾਂ ਆਪਣੀਆਂ। ਆਇਓ ਹੁਣ ਤੁਹਾਨੂੰ ਬੱਚਿਆਂ ਦੇ ਕਰਾਉਣੇ ਦਰਸ਼ਨ। ਤੇ ਇਹ ਆਪਣਾ ਡੌਗੀ ਆ ਅਲੀ ਸਟੇਸ਼ਨ। ਇੱਕ ਕਤੂਰਾ ਰਹਿ ਗਿਆ ਸੀਗਾ ਆਪਣੇ ਕੋਲੇ, ਬਾਕੀ ਸਾਰੇ ਸੇਲ ਕਰਤੇ ਸੀਗੇ ਆਪਾਂ। ਦੈਂਤ, ਇਹਦਾ ਨਾਮ ਦੈਂਤ ਆ। ਬਹੁਤ ਹੈਵੀ ਸੀਗਾ ਇਹ, ਭਾਰੀ ਸੀਗਾ, ਤਾਂ ਇਹਦਾ ਨਾਮ ਦੈਂਤ ਧਰਤਾ ਸੀਗਾ ਆਪਾਂ। ਤੇ ਲੂਈ ਲਾਈ ਸਾਫ਼ ਕਰ ਜੂਗਾ ਇਹ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਤੇ ਬਹੁਤ ਲੂਈ ਸੀਗੀ ਬੋਡੀ ਤੇ। ਤੇ ਪਾਣੀ ਪੂਣੀ ਡੋਲ ਰੱਖਿਆ ਨੇ ਇੱਥੇ ਪੀਣ ਵਾਲਾ। ਕਿਉਂ, ਕਿਵੇਂ ਦੈਂਤ? ਅੱਛਾ ਨਾ। ਇਹਦੀ ਮੰਮਾ ਗੀ ਲਾਚੀ ਆਪਣੀ, ਇਹਦਾ ਨਾਮ ਲਾਚੀ ਆ। ਇੱਥੇ ਆਰਾਮ ਕਰ ਰਹੀ ਹੈ ਇਹ। ਥੋੜੀ ਕੰਡ ਹੋ ਗਈ ਸੀਗੀ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ, ਸੈੱਟ ਹੈ ਇਹ। ਲੱਸੀ ਬਹੁਤ ਹੋ ਗਈ ਵਿਚਾਰੀ, ਖਾਣਾ ਪੀਣਾ ਛੱਡ ਗਈ ਸੀਗੀ ਜਮੀ। ਟ੍ਰੀਟਮੈਂਟ ਕਰਿਆ ਫਿਰ ਇਹਦਾ, ਠੀਕ ਹੋ ਗਈ ਹੁਣ ਇਹ। ਆਪਣੇ ਨੰਨੇ ਮੁੰਨੇ ਆ ਤਿੰਨ ਬੱਚੇ ਜਿਹੜੇ ਹੁਣ ਆਏ ਆ ਦੋਸਤੋ, ਦੋ ਬੈਠੇ ਆ, ਇੱਕ ਹੀ ਮੇਰੇ ਕੋਲੇ ਆ। ਇਹ ਮੇਰੇ ਖਿਆਲ ਚ ਹਾਂ ਇਹ ਪੱਠ ਹੈਗੀ ਦੋਸਤੋ, ਇਹ ਬੁੱਕ ਹੈਗੀ ਆਪਣੀ, ਤਰਨ ਤਾਰਨ ਸਾਈਡ ਜਾਣਾ ਇਹਨੇ, ਠੀਕ ਆ। ਦੋ ਬੱਕਰੇ ਆ ਇਹ ਮੇਲ, ਇੱਕ ਫੀਮੇਲ ਆ। ਇਹ ਬੱਚੇ ਬਹੁਤ ਸੋਹਣੇ ਆਏ ਆ ਵੀ ਤਿੰਨੋਂ ਹੀ, ਪੂਰੇ ਕੁੰਡੇ ਨੱਕਾਂ ਦੇ ਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਬੱਚੇ ਦੋਨੇ ਬਹੁਤ ਵਧੀਆ। ਇਹਨਾਂ ਚੋਂ ਇੱਕ ਬੱਚਾ ਆਪਾਂ ਘਰੇ ਰੱਖਾਂਗੇ, ਇੱਕ ਬੱਚਾ ਸੇਲ ਕਰਾਂਗੇ ਤੇ ਰੇਟ ਦਾ ਮੌਕੇ ਤੇ ਦੱਸਾਂਗੇ ਬੱਚਾ ਜਿਹੜਾ ਸੇਲ ਕਰਾਂਗੇ। ਦੇਖ ਸਕਦੇ ਹੋ ਕੁਆਲਿਟੀ ਤੁਸੀਂ ਬੱਚੇ ਦੀ, ਚਿੱਟੀਆਂ ਅੱਖਾਂ 'ਚ ਤੇ ਤਿੰਨ ਬੱਚੇ ਆ ਇਹ। ਇਹ ਕਾਲੂ ਦੇ ਆਪਣੇ ਪਹਿਲੇ ਤਿੰਨ ਬੱਚੇ ਆਏ ਆ ਅਜੇ ਤਾਈਂ, ਜਾਂ ਦੋ ਜਾਂ ਸਿੰਗਲ ਬੱਚੇ ਹੀ ਆਏ ਸੀਗੇ ਹੁਣ ਤਾਈਂ। ਇਹ ਛੇ ਦੰਦ ਤੇ ਕਾਲੂ ਦਾ ਰਿਜ਼ਲਟ ਆ, ਦੇਖ ਸਕਦੇ ਹੋ ਤੁਸੀਂ। ਬੱਚਿਆਂ ਦੀ ਸ਼ਾਈਨਿੰਗ ਸ਼ੂਨਿੰਗ, ਮੂਤਰੀ ਦੇਖੋ ਕਿੱਡੀ ਲੰਬੀ ਆ ਬੱਚੇ ਦੀ। ਤੇ ਟੈਸਟੀ ਟੂਸਟੀਕਲਾਂ ਦੇ ਓਕੇ ਆ ਜਮਾਂ, ਸਕਿਨ ਸਕੁਨ ਦੇ। ਮੇਰੇ ਖਿਆਲ ਦੇ ਵਿੱਚ ਉੱਚੇ ਮੱਥੇ ਦੇ ਬਣਨਗੇ, ਬੱਚਿਆਂ ਦੇ ਮੱਥੇ ਬਹੁਤ ਉੱਚੇ ਆ, ਦੇਖ ਸਕਦੇ ਹੋ ਤੁਸੀਂ। ਕਿਉਂਕਿ ਕਾਲੂ ਦੀ ਜਿਹੜੀ ਲਾਈਨ ਆ ਪਿੱਛੇ ਵੀ ਬਲੈਕ ਤੇ ਉੱਚੇ ਮੱਥਿਆਂ ਦੀ ਆ, ਠੀਕ ਆ। ਤੇ ਹੋ ਸਕਦਾ ਇਹ ਵੀ ਬੱਚੇ ਉੱਚੇ ਮੱਥੇ ਦੇ ਬਣਨ। ਤੇ ਕੰਨਾਂ ਕੁੰਨਾਂ ਦੇ ਸ਼ਾਈਨਿੰਗ ਸ਼ੂਨਿੰਗ ਚੁੱਕੇ ਆ ਬੱਚੇ ਦੋਨੋਂ। ਤੇ ਤੀਜੀ ਆ ਪੱਠ ਹੈਗੀ, ਇਹਦਾ ਵੀ ਨੱਕ ਦੇਖੋ ਬਹੁਤ ਕੁੰਡਾ ਹੈਗਾ ਪੱਠ ਦਾ। ਇਹਨੇ ਤਰਨ ਤਾਰਨ ਸਾਈਡ ਜਾਣਾ। ਕੰਨ ਕੁੰਨ ਬਹੁਤ ਚੌੜੇ ਆਏ ਆ ਬੱਚਿਆਂ ਦੇ। ਤੇ ਵੀਡੀਓ ਚੰਗੀ ਲੱਗੀ ਦੋਸਤੋ, ਲਾਈਕ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ ਸਾਰਿਆਂ ਦਾ।